ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੈਦੋ, ਜ਼ਿਮੀਂਦਾਰ ਭਰਾ ਕੋਲ ਗਾਂ ਵਿਕਾਊ ਆ ਜੀ। ਬਸ ਇੱਕ ਦੋ ਦਿਨ ਲਊਗੀ, ਠੀਕ ਹੈ ਜੀ। ਆ ਦੇਖ ਸਕਦੇ ਹੋ। ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਬਾਕੀ ਨੰਬਰ ਲਾ ਦਾਂਗੇ ਸਕਰੀਨ ਤੇ, ਠੀਕ ਹੈ ਜੀ। ਤੇ ਦੇਖ ਸਕਦੇ ਹੋ, ਲੇਵਾ ਲੂਵਾ ਤੁਹਾਡੇ ਸਾਹਮਣੇ, ਥਣ ਥੂਣ, ਠੀਕ ਹੈ ਜੀ। ਤੇ ਕਰਦੇ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਅਮਰਜੀਤ ਸਿੰਘ।
ਪਿੰਡ?
ਸੈਦੋਕੇ।
ਜ਼ਿਲ੍ਹਾ?
ਮੋਗਾ।
ਠੀਕ ਹੈ ਜੀ। ਕਿੰਨੇ ਕੁ ਦਿਨ ਲਊਗੀ ਜੀ ਗਾਂ ਆਪਣੀ?
ਇਹ 2-3 ਦਿਨ ਲੈ ਜਾਊਗੀ।
ਠੀਕ ਹੈ ਜੀ। ਪਿਛਲੀ ਵਾਰ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਇਹਨੇ 15 ਕੁ ਲੀਟਰ ਦੇਤਾ ਸੀਗਾ।
ਠੀਕ ਹੈ ਜੀ।
15-18।
15-16, ਠੀਕ ਹੈ ਜੀ। ਦੇਖ ਸਕਦੇ ਹੋ ਭਰਾ। ਰੇਟ ਰੂਟ ਜੀ ਇਹਦਾ? ਹਾਂਜੀ, ਰੇਟ ਰੂਟ?
ਫੋਨ ਤੇ ਗੱਲ ਕਰਾਂ।
ਠੀਕ ਹੈ ਜੀ, ਠੀਕ। ਬਾਈ ਦੇਖ ਸਕਦੇ ਹੋ, ਠੀਕ ਹੈ ਜੀ। ਹਾਂਜੀ ਬਾਈ, ਤੋਰਾ ਤੋਰਾ ਦੇਖ ਸਕਦੇ ਹੋ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਿੰਦੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.